ਸਾਹਿਬ ਦੇ ਵਿੱਚ ਕਿਸ ਵਿਸ਼ੇ ਤੇ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸੰਧਵਾਂ ਵਾਲਾ, ਜੋ ਮੋਗੇ ਦੇ ਜਮਾਂ ਨਜ਼ਦੀਕ ਹੈ, ਧੰਨ ਧੰਨ ਬਾਬਾ ਧੰਨਾ ਭਗਤ ਜੀ, ਉਹਨਾਂ ਦੇ ਪਵਿੱਤਰ ਸਥਾਨ ਤੇ ਮੀਟਿੰਗ, ਦਾਸ ਵੀ ਇੱਥੇ ਡਿਊਟੀ ਕਰਦਾ ਹੈ। ਇੱਥੇ ਅੱਜ ਨਵੇਂ ਅਹੁਦੇਦਾਰ ਜ਼ਿਲ੍ਹਾ ਔਰ ਸਰਕਲ ਦੇ ਅਹੁਦੇਦਾਰ ਚੋਣ ਹੋਈ ਹੈ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਭੇਖਾ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲਾਈ ਗਈ ਹੈ। ਇਸੇ ਤਰ੍ਹਾਂ ਸਰਕਲ ਜਿਹੜਾ ਹੈਗਾ ਬਾਘਾ ਪੁਰਾਣਾ, ਉਹਦੇ ਵਿੱਚ ਬਲਜੀਤ ਸਿੰਘ ਜੀ ਆਲਮ ਵਾਲਾ, ਉਹਨਾਂ ਦੀ ਡਿਊਟੀ ਲਾਈ ਗਈ ਹੈ। ਸੀਨੀਅਰ ਮੀਤ ਪ੍ਰਧਾਨ ਨੇ ਜਸਪਾਲ ਸਿੰਘ ਜੀ, ਸਲਾਹਕਾਰ ਨੇ ਮੱਖਣ ਸਿੰਘ ਜੀ, ਜਸਪਾਲ ਸਿੰਘ ਉਰਫ ਮੱਖਣ ਵੱਡੇ ਘਰ ਵਾਲੇ, ਤੇ ਹੋਰ ਬਹੁਤ ਸਾਰੇ ਸਿੰਘ, ਪਰਮਜੀਤ ਸਿੰਘ ਜੀ ਚੜੈਕ, ਉਹ ਮੀਤ ਪ੍ਰਧਾਨ ਲਾਏ ਗਏ ਨੇ। ਹੋਰ ਬਹੁਤ ਸਾਰੇ ਸਿੰਘਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਜਿਨ੍ਹਾਂ ਦੇ ਅਸੀਂ ਤਕਰੀਬਨ ਨਾਂ ਤੁਹਾਨੂੰ ਦੇ ਦਾਂਗੇ। ਸਰਕਲ ਦੇ ਵਿੱਚ ਵੀ ਬਾਘਾ ਪੁਰਾਣਾ ਦੇ ਵਿੱਚ ਸਿੰਘ ਭਰਤੀ ਕੀਤੇ ਗਏ ਆ। ਇਸੇ ਤਰ੍ਹਾਂ ਘੱਲ ਕਲਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਰਾਗੀ ਕੁਲਵਿੰਦਰ ਸਿੰਘ ਜੀ ਘੱਲ ਕਲਾਂ ਵਾਲੇ, ਉਹਨਾਂ ਨੂੰ ਸਲਾਹਕਾਰ ਲਾਇਆ ਗਿਆ। ਹਰਵਿੰਦਰ ਸਿੰਘ ਜੀ ਬੌਬੀ, ਉਹਨਾਂ ਨੂੰ ਮੀਤ ਪ੍ਰਧਾਨ ਲਾਇਆ ਗਿਆ, ਜਿਨ੍ਹਾਂ ਦੇ ਸਾਰਿਆਂ ਦੇ ਕਾਰਡ ਦਿੱਤੇ ਗਏ ਆ। ਅੱਡੋ ਅੱਡੀ ਇਹਨਾਂ ਨੂੰ ਡਿਊਟੀਆਂ ਲਾਈਆਂ ਗਈਆਂ। ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਕਾਰਜ ਕਰਨੇ ਆ ਸਿੰਘਾਂ ਦੇ। ਔਰ ਸਾਡੀ ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥ ਸੰਸਥਾ ਪੰਜਾਬ ਦੇ ਵਿੱਚ ਵਾਧਾ ਹੋਇਆ ਔਰ ਮੈਂ ਸਾਰੇ ਸਿੰਘਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਇਹ ਸਿੰਘ ਸਾਰੇ ਪਹੁੰਚੇ ਆ।
ਇੱਕ ਮਿੰਟ, ਇੱਕ ਮਿੰਟ। ਦੁਬਾਰਾ।
ਮੈਂ ਫੇਰ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਿੰਘ ਮੇਰੇ ਇੱਕ ਕਾਲ ਦੇ ਉੱਤੇ ਸਾਰੇ ਪਹੁੰਚੇ ਆ ਤੇ ਇਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਅੱਗੇ ਵੀ ਇਹ ਬੇਨਤੀ ਕਰਦਾ ਸਿੰਘਾਂ ਨੂੰ, ਤੁਸੀਂ ਆਪਦੇ ਨਾਲ ਹੋਰ ਸਿੰਘ ਜੋੜਨੇ ਆ, ਗਤੀਵਿਧੀ ਵਧਾਉਣੀ ਆ, ਆਪਾਂ ਸਿੰਘਾਂ ਦੇ ਕਾਰਜ ਕਰਨੇ।
ਬਾਬਾ ਜੀ, ਇਹ ਸਿੰਘਾਂ ਨੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਆ, ਇਹਨਾਂ ਨੇ ਕਿਹੋ ਜਿਹੇ ਕਾਰਜ ਕਰਨੇ ਆ?
ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਗ੍ਰੰਥੀ ਸਿੰਘਾਂ ਦੇ ਦੁੱਖ ਸੁੱਖ ਦੇ ਵਿੱਚ ਸਾਂਝੀ ਹੋਣਾ ਔਰ ਜੇ ਕਿਸੇ ਸਿੰਘ ਤੇ ਭੀੜ ਬਣਦੀ ਹੈ, ਉਹਦੇ ਨਾਲ ਖੜਨਾ।
ਗਮੀ ਖੁਸ਼ੀ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ ਨਾਲ ਇਹਨਾਂ ਨੇ ਖੜਨਾ, ਉਹਨਾਂ ਦੁੱਖ ਸੁੱਖ ਦਾ ਸਾਂਝੀ ਹੋਣਾ, ਖੁਸ਼ੀ ਦੇ ਵਿੱਚ ਵੀ ਜਾਣਾ, ਗਮੀ ਦੇ ਵਿੱਚ ਵੀ ਜਾਣਾ ਹੀ ਜਾਣਾ। ਔਰ ਨਾਲ ਦੀ ਨਾਲ ਇਹ ਸਮਾਜਿਕ ਤੌਰ ਤੇ ਵੀ ਆਪਦੇ ਕੰਮ ਕਰਨਗੇ। ਜੇ ਕਿਸੇ ਗਰੀਬ ਤੇ ਭੀੜ ਬਣਦੀ ਹੈ, ਧੱਕਾ ਹੁੰਦਾ ਕਿਸੇ ਦੇ ਨਾਲ, ਉਹਨਾਂ ਦੇ ਨਾਲ ਵੀ ਖੜਨਗੇ। ਸੰਸਥਾ ਸਾਡੀ ਅੱਗੇ ਕੰਮ ਕਰ ਰਹੀ ਹੈ, ਤੁਸੀਂ ਸਾਡੀ ਗਤੀਆਂ ਵਿਧੀਆਂ ਵੇਖੀਆਂ। ਅੱਗੇ ਸਾਡੇ ਪ੍ਰਧਾਨ ਜੀ ਲਖਵੀਰ ਸਿੰਘ ਜੀ ਬੱਗੇ, ਪੰਜਾਬ ਪ੍ਰਧਾਨ, ਉਹ ਵੀ ਅੱਗੇ ਗਤੀਆਂ ਵਿਧੀਆਂ ਤੁਸੀਂ ਦੇਖਦੇ ਰਹਿੰਦੇ ਹੋਵੋਗੇ ਵੀ ਚੱਲਦੀਆਂ ਰਹਿੰਦੀਆਂ, ਜਿਹੜੀਆਂ ਕਿ ਬਹੁਤ ਸਾਰੀਆਂ ਗਤੀਆਂ ਵਿਧੀਆਂ ਸਾਡੇ ਪੂਰਨ ਵੀ ਕਰ ਚੁੱਕੇ ਆ। ਝਗੜੇ ਜਿਹੜੇ ਕਈਆਂ ਦੇ ਹੋਏ ਆ, ਪਰਿਵਾਰਾਂ ਨਾਲ ਧੱਕੇ ਹੋਏ, ਉਹਨਾਂ ਨੂੰ ਇਨਸਾਫ ਦਵਾ ਚੁੱਕੇ ਆ। ਇੱਕ ਸਾਡਾ ਕੰਮ ਹੈ ਜਿਹੜਾ ਅੜਿਆ ਵਾ, ਉਹ ਥੋੜੇ ਦਿਨਾਂ 'ਚ ਹੋ ਸਕਦਾ ਪਰਚਾ ਕਰਾ ਕੇ ਅਸੀਂ ਉਹ ਪਰਿਵਾਰ ਨੂੰ ਵੀ ਜੇਲ੍ਹਾਂ ਵਿੱਚ ਪਹੁੰਚਾਵਾਂਗੇ। ਇੱਕ ਅੱਗੇ ਭਜਾਇਆ ਹੈ ਜੀਰੇ ਤੋਂ, ਤੇ ਉਹਨਾਂ ਦਾ ਹੁਣ ਸਮਝੌਤਾ ਵੀ ਹੋ ਗਿਆ, ਮਾਫੀ ਮੰਗ ਕੇ ਉਹ ਪਰਿਵਾਰ। ਤੇ ਇਹ ਗਤੀਵਿਧੀਆਂ ਚੱਲਦੀਆਂ ਰਹਿੰਦੀਆਂ।
ਇਹ ਸੰਸਥਾ ਗ੍ਰੰਥੀ ਸਿੰਘਾਂ ਦੇ ਹੱਕ ਵਾਸਤੇ ਬਣੀ ਆ ਜੀ?
ਬਿਲਕੁਲ ਜੀ, ਹੱਕ ਵਾਸਤੇ।
ਤੇ ਫਿਰ ਗ੍ਰੰਥੀ ਸਿੰਘ ਹੁੰਮ ਹੁਮਾ ਕੇ ਜਿਸ ਹਿਸਾਬ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ, ਜੁੜ ਕਿਉਂ ਨਹੀਂ ਰਹੇ?
ਇਹ
ਕੀ ਕਾਰਨ, ਕੀ ਕਮੀ ਜਾਂ ਕਾਰਨ ਸਮਝਦੇ ਹੋ ਗ੍ਰੰਥੀ ਸਿੰਘਾਂ ਦੇ ਵਿੱਚ?
ਇਹ ਅਸਲ ਵਿੱਚ ਜਿੰਨਾ ਚਿਰ ਆਪਣਾ ਇਹ ਸਮਝਦੇ ਨਹੀਂ, ਫਰਜ਼ ਨਹੀਂ ਸਮਝਦੇ ਵੀ ਸਾਨੂੰ ਵੀ ਲੋੜ ਪੈ ਸਕਦੀ ਹੈ। ਜਿਵੇਂ ਇੱਕ ਮੈਨੂੰ ਹੁਣੇ ਥੋੜੇ ਦਿਨ ਫੋਨ ਆਇਆ, ਮੈਂ ਹੀ ਉਹਨੂੰ ਡਿਊਟੀ ਕਰਾਈ ਸੀਗੀ ਤੇ ਕਹਿੰਦਾ ਜੀ ਮੈਨੂੰ ਛੁੱਟੀ ਕਰਾਤੀ। ਇੱਕ ਸਾਲ ਹੋ ਚੱਲਿਆ ਉਹਨੂੰ ਮੈਂ ਡਿਊਟੀ ਕਰਾਈ ਨੂੰ, ਪਰ ਲੇਕਿਨ ਮੇਰੇ ਤੱਕਰ ਉਹਨੇ ਉਦਣ ਫੋਨ ਕੀਤਾ ਜਿੱਦਣ ਛੁੱਟੀ ਹੁੰਦੀ ਹੈ। ਉਹ ਸੰਸਥਾ ਨਾਲ ਨਹੀਂ ਜੁੜਿਆ ਸੀ। ਅਸੀਂ ਮਦਦ ਪਹਿਲ ਦੇ ਆਧਾਰ ਤੇ ਉਹਨਾਂ ਲੋਕਾਂ ਦੇ ਨਾਲ, ਉਹਨਾਂ ਸਿੰਘਾਂ ਦੀ ਕਰਦੇ ਹਾਂ, ਰਾਗੀ ਸਿੰਘਾਂ ਢਾਡੀਆਂ ਦੀ ਕਰਦੇ ਹਾਂ, ਜਿਹੜੇ ਸੰਸਥਾ ਨਾਲ ਜੁੜ ਜਾਂਦੇ ਆ। ਔਰ ਫਿਰ ਵੀ ਜੇ ਕੋਈ ਪੁਕਾਰ ਲੈ ਕੇ ਆਂਦਾ, ਅਸੀਂ ਲਿਖਤ ਰੂਪ ਉਹਦੇ ਕੋਲੋਂ ਸ਼ਿਕਾਇਤ ਲੈਂਦੇ ਹਾਂ, ਫਿਰ ਉਹਦੀ ਮਦਦ ਵੀ ਕਰਦੇ ਹਾਂ, ਦੂਰ ਤੱਕ ਜਾਂਦੇ ਹਾਂ। ਬਸ ਇਹੀ ਬੇਨਤੀਆਂ ਸਾਡੀਆਂ ਸੰਸਥਾ ਦੀਆਂ ਵੀ ਗ੍ਰੰਥੀ ਸਿੰਘ ਵੱਧ ਤੋਂ ਵੱਧ ਜੁੜਨ। ਇਹ ਸੰਸਥਾ ਜਿਹੜੀ ਹੈਗੀ ਭਾਈ ਕਲਿਆਣਾ ਜੀ ਸੰਸਥਾ, ਇਹ ਪੰਜਾਬ ਦੀ ਹੈ, ਰਜਿਸਟਰਡ ਕਰਾ ਚੁੱਕੇ ਹਾਂ ਅਸੀਂ। ਇਹਦੇ ਨਾਲ ਕੋਈ ਵੀ ਪੰਜਾਬ ਚੋਂ ਜਿਹੜਾ ਹੈਗਾ ਆਪਦਾ ਸਰਕਲ ਜ਼ਿਲ੍ਹਾ ਦਾ ਤੌਰ ਤੇ ਬਣਾ ਸਕਦਾ ਹੈ।
ਭਾਈ ਸਾਹਿਬ ਜੀ, ਤੁਹਾਨੂੰ ਅੱਜ ਅਹੁਦਾ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ, ਅੱਜ ਇਸ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸੋ ਫੇਰ ਧੰਨਵਾਦ ਸਾਡੇ ਬਹੁਤ ਸਤਿਕਾਰਯੋਗ ਸਰਪ੍ਰਸਤ ਜਥੇਦਾਰ ਹਰਨੇਕ ਸਿੰਘ ਜੀ ਬਲਖੰਡੀ, ਜਿਨ੍ਹਾਂ ਨੇ ਪਹਿਲਾਂ ਵੀ ਕਈਆਂ ਸਭਾਵਾਂ ਦੇ ਵਿੱਚ ਕੰਮ ਕੀਤਾ, ਪਰ ਇਹਨਾਂ ਨੇ ਜਿਹੜੀ ਸਭਾ ਆਪਣੇ ਤੌਰ ਤੇ ਸਥਾਪਿਤ ਕੀਤੀ ਹੈ ਤਕਰੀਬਨ ਪਿਛਲੇ 3 ਸਾਲ ਤੋਂ। ਸੋ ਇਹਨਾਂ ਨੇ ਸਾਨੂੰ ਕਾਫੀ ਸਮਾਂ ਪਹਿਲਾਂ ਕਿਹਾ ਸੀਗਾ, ਅਸੀਂ ਕਿਸੇ ਕਾਰਨਾਂ ਕਰਕੇ ਨਹੀਂ ਆਏ, ਪਰ ਜਦੋਂ ਸਾਨੂੰ ਸੰਸਥਾ ਦੀਆਂ ਗਤੀਵਿਧੀਆਂ ਦਾ ਪਤਾ ਲੱਗਾ, ਚਲੋ ਅਸੀਂ ਇਸ ਸੰਸਥਾ ਦੇ ਵਿੱਚ ਆਏ। ਸੋ ਅੱਜ ਇਹਨਾਂ ਨੇ ਸਾਨੂੰ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਦਿੱਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਾਤਸ਼ਾਹ ਕਿਰਪਾ ਕਰਨ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਸੰਸਥਾ ਹੈ ਉਹਦੇ ਪ੍ਰਤੀ ਜੋ ਵੀ ਆਪਦੀ ਗਤੀਵਿਧੀ ਇਮਾਨਦਾਰੀ ਨਾਲ ਕਰ ਸਕੀਏ ਜੀ। ਹਾਂਜੀ।
ਬਾਬਾ ਜੀ, ਗ੍ਰੰਥੀ ਸਿੰਘ ਕੀ ਕਾਰਨ ਸਮਝਦੇ ਹੋ ਕਿ ਜੁੜ ਕਿਉਂ ਨਹੀਂ ਰਹੇ ਸੰਸਥਾ ਦੇ ਵਿੱਚ? ਤੁਹਾਨੂੰ ਵੀ 3 ਸਾਲ ਪਹਿਲਾਂ ਸੁਨੇਹਾ ਲਾਇਆ ਗਿਆ ਸੀ, ਤੁਸੀਂ ਨਹੀਂ ਜੁੜੇ।
ਹਾਂਜੀ, ਇਹ ਜਿਹੜਾ ਤੁਹਾਡਾ ਸਵਾਲ ਹੈ ਇਹ ਬਹੁਤ ਵਧੀਆ ਹੈ, ਕਿਉਂਕਿ ਜਿਹੜੀਆਂ ਸਭਾਵਾਂ ਨੇ ਨਾ, ਇਹ ਸਾਰੀਆਂ ਗ੍ਰੰਥੀ ਸਿੰਘਾਂ ਵਾਸਤੇ ਬਣਦੀਆਂ। ਸੋ ਤਕਰੀਬਨ ਮੈਂ ਵੀ 7 ਸਾਲ ਤੋਂ ਕਈ ਸਭਾਵਾਂ ਦੇ ਵਿੱਚ ਰਿਹਾ, ਦੋਵਾਂ ਤਿੰਨਾਂ ਸਭਾਵਾਂ ਦੇ ਵਿੱਚ ਰਿਹਾ। ਤਕਰੀਬਨ ਮੈਨੂੰ ਪਹਿਲਾਂ ਵੀ ਇੱਥੇ ਆਪਣਾ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਸੀ, ਮੈਂ ਸੰਸਥਾ ਦਾ ਨਾਮ ਨਹੀਂ ਲੈਂਦਾ ਗਾ। ਗ੍ਰੰਥੀ ਸਿੰਘ ਆਉਣ ਦਾ ਕਾਰਨ ਇਹ ਹੈ ਵੀ ਗ੍ਰੰਥੀ ਸਿੰਘ ਨਾ ਵੱਖ-ਵੱਖ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ, ਪਰ ਜਿਵੇਂ ਜਿਵੇਂ ਗ੍ਰੰਥੀ ਸਿੰਘ ਨੂੰ ਪਤਾ ਲੱਗੇਗਾ ਨਾ ਵੀ ਇਸ ਸੰਸਥਾ ਦੇ ਵਿੱਚ ਬਹੁਤ ਗਤੀਵਿਧੀ ਜਿਹੜੀ ਵਧੀਆ ਹੋ ਰਹੀ ਹੈ, ਗ੍ਰੰਥੀ ਸਿੰਘ ਦਾ ਦੁੱਖ ਸੁੱਖ ਸੁਣਿਆ ਜਾ ਰਿਹਾ ਹੈ, ਫਿਰ ਹੀ ਉਹ ਗ੍ਰੰਥੀ ਇੱਧਰਲੇ ਪਾਸੇ ਆਉਣ। ਕਿਉਂਕਿ ਅਸੀਂ ਸਾਡਾ ਸਭਾਵਾਂ ਛੱਡਣ ਦਾ ਕਾਰਨ ਇਹ ਸੀ ਕਿ ਉੱਥੇ ਕੋਈ ਪੁੱਛਦਾ ਨਹੀਂ ਸੀ ਕਿਸੇ ਨੂੰ। ਤਾਂ ਕਰਕੇ ਜਦੋਂ ਸਭਾਵਾਂ ਛੱਡਤੀਆਂ, ਜੋ ਸਾਨੂੰ ਪਤਾ ਲੱਗਾ ਵੀ ਸਾਲ ਕੁ ਵੇਟ ਕੀਤੀ ਵੀ ਚਲੋ ਕੋਈ ਗੱਲਬਾਤ ਹੁੰਦੀ ਹੈ, ਨਹੀਂ ਗਤੀਵਿਧੀ ਹੋਈ ਕੋਈ। ਫਿਰ ਜਦੋਂ ਸਾਨੂੰ ਪਤਾ ਲੱਗਾ, ਫਿਰ ਅਸੀਂ ਬਲਖੰਡੀ ਨੇ ਸਾਨੂੰ ਫਿਰ ਇੱਕ ਦੋ ਵਾਰੀ ਕਿਹਾ, ਮੈਂ ਕੋਈ ਗੱਲ ਨਹੀਂ ਜਥੇਦਾਰ ਸਾਹਿਬ, ਤੁਹਾਡਾ ਜਿਹੜਾ ਹੁਕਮ ਹੈ ਸਾਡੇ ਸਿਰ ਮੱਥੇ ਹੈ। ਚਲੋ ਤਕਰੀਬਨ ਸਾਨੂੰ ਮਹੀਨਾ ਕੁ ਹੋ ਗਿਆ ਇਹਨਾਂ ਦੇ ਨਾਲ ਜੁੜਿਆ ਹੋਇਆ। ਸੋ ਅੱਜ ਇਹਨਾਂ ਨੇ ਸਾਡੀ ਆਪਣਾ ਕਾਬਲੀਅਤ ਨੂੰ ਦੇਖਦੇ ਹਾਂ ਅਹੁਦਾ ਦਿੱਤਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਅਹੁਦੇ ਕਬੂਲ ਸਮਝਿਆ, ਲਾਇਕ ਸਮਝਿਆ। ਸੋ ਅਸੀਂ ਸਾਰੀਆਂ ਸੰਗਤਾਂ ਦਾ, ਭਾਈ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ। ਤੇ ਗ੍ਰੰਥੀ ਸਿੰਘ ਆਉਣ ਦਾ ਕਾਰਨ ਇਹ ਤੁਹਾਨੂੰ ਦੱਸ।
ਤੁਹਾਨੂੰ ਤਾਂ ਫਿਰ ਬਹੁਤ ਜ਼ਿਆਦਾ ਮਿਹਨਤ ਕਰਨੀ ਪਵੇਗੀ। ਮੋਗਾ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਗਿਆ, ਇਹਦੇ ਵਿੱਚ ਮੋਗੇ 'ਚ ਚਾਰ ਹਲਕੇ ਪੈਂਦੇ ਆ ਜੀ।
ਦੇਖੋ ਜੀ, ਜਿਹੜੀ ਮਿਹਨਤ ਤਾਂ ਬਹੁਤ ਕਰਨੀ ਪਵੇਗੀ, ਪਰ ਬਲਖੰਡੀ ਸਾਹਿਬ ਨੇ ਨਾ ਸਾਡਾ ਭਾਰ ਵੰਡ ਦਿੱਤਾ। ਜਿੰਨੇ ਹਲਕੇ ਹੈ, ਹਲਕਿਆਂ ਦੇ ਵਿੱਚ ਉੱਥੇ ਹਲਕੇ ਪ੍ਰਧਾਨ ਬਣਾਏ ਗਏ ਨੇ। ਜਿਸ ਤਰ੍ਹਾਂ ਪੰਜਾਬ ਦੀ ਸੰਸਥਾ ਬਣਾਈ ਹੈ, ਇਸੇ ਤਰ੍ਹਾਂ ਇਹਨਾਂ ਨੇ ਜ਼ਿਲ੍ਹੇ ਦੀ ਬਣਾਈ ਹੈ। ਜ਼ਿਲ੍ਹੇ ਦੇ ਅਹੁਦੇ ਦਿੱਤੇ ਨੇ, ਇਸੇ ਤਰ੍ਹਾਂ ਅੱਗੇ ਇਹਨਾਂ ਨੇ ਚਾਰਾਂ ਹਲਕਿਆਂ ਦੇ ਆਪਣਾ ਸਰਕਲ ਆ ਜਿਹੜੇ, ਉਹਨਾਂ ਦੇ ਵਿੱਚ ਅਹੁਦੇ ਦਿੱਤੇ ਨੇ। ਉਹ ਜਿਹੜੇ ਸਰਕਲਾਂ ਦੇ ਅਹੁਦੇਦਾਰ ਨੇ, ਜਦੋਂ ਕੋਈ ਗੱਲਬਾਤ ਹੋਊਗੀ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ ਕੀ ਗਤੀਵਿਧੀ ਕਰਨੀ ਹੈ। ਫਿਰ ਜਦੋਂ ਸਾਨੂੰ ਕਿਹਾ ਜਾਵੇਗਾ ਅਸੀਂ ਉੱਥੇ ਪਹੁੰਚਾਂਗੇ। ਸਾਡਾ ਭਾਰ ਵੰਡਾਇਆ, ਇਹਨਾਂ ਨੇ ਵਧਾਇਆ ਨਹੀਂ, ਕਿਉਂਕਿ ਜਿਹੜੇ ਆਪਣਾ ਇਹਨਾਂ ਨੇ ਸਰਕਲ ਸਥਾਪਿਤ ਕੀਤੇ। ਸੋ ਫਿਰ ਵੀ ਅਸੀਂ ਪੂਰੀ ਆਪਣੀ ਤਨ ਮਨ ਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਜੋ ਵੀ ਕਾਰਜ ਕਰਨਾ ਹੈ ਜ਼ਰੂਰ ਕਰਾਂਗੇ।
ਠੀਕ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਗੇ ਦਾਸ ਨੂੰ ਜਿਹੜੀ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸੰਸਥਾ ਪੰਜਾਬ ਵੱਲੋਂ ਜਿਹੜਾ ਹੈ ਅੱਗੇ ਜ਼ਿਲ੍ਹੇ ਦੀ ਡਿਊਟੀ ਦਿੱਤੀ ਸੀ, ਸੇਵਾ ਦਿੱਤੀ ਸੀ। ਸੋ ਸਾਰੀਆਂ ਸੰਗਤਾਂ ਨੇ, ਸਾਰੇ ਸਿੰਘਾਂ ਨੇ ਮਾਣ ਬਖਸ਼ਿਸ਼ ਕੀਤਾ ਹੈ। ਜਿਵੇਂ ਅੱਗੇ ਤਨ ਮਨ ਧਨ ਦੇ ਨਾਲ ਦਿਨ ਰਾਤ ਕਰਕੇ ਇਹ ਸੰਗਤਾਂ ਦੀ ਸੇਵਾ ਕੀਤੀ, ਸਿੰਘਾਂ ਦੀ ਸੇਵਾ ਕੀਤੀ, ਉਸੇ ਤਰ੍ਹਾਂ ਜਿਵੇਂ ਪੰਜਾਬ ਦੀ ਸੇਵਾ ਦਿੱਤੀ ਹੈ, ਦਾਸ ਅੱਜ ਪ੍ਰਣ ਕਰਦਾ ਹੈ ਕਿ ਜਦੋਂ ਵੀ ਦਾਸ ਦੀ ਲੋੜ ਪਵੇ ਸਿੰਘਾਂ ਨੂੰ, ਔਖੇ ਸੌਖੇ ਵੇਲੇ, ਪਰਿਵਾਰਕ ਵੇਲੇ, ਦਾਸ ਹਰ ਸਮੇਂ ਦਿਨ ਰਾਤ ਵੇਲੇ ਜਦੋਂ ਵੀ ਕੋਈ ਬੁਲਾਵੇਗਾ, ਦਾਸ ਸਾਰੀਆਂ ਸੰਗਤਾਂ ਦੇ ਨਾਲ ਖੜਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।